ਇਸ਼ਾਂਕ ਚੱਬੇਵਾਲ ਜੀ।
ਮਾਣਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਪਹਿਲੀ ਵਾਰ ਵਿਧਾਨ ਸਭਾ ਦੇ ਵਿੱਚ ਜੋ ਬੋਲਣ ਦਾ ਮੌਕਾ ਦਿੱਤਾ ਹੈ। ਤੇ ਵਿਧਾਨ ਸਭਾ ਹਲਕਾ ਚੱਬੇਵਾਲ ਦੀ ਇੱਕ ਸਮੱਸਿਆ ਜੋ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਸੰਬੰਧਿਤ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਸਾਡੇ ਚੱਬੇਵਾਲ ਹਲਕੇ ਦੇ ਵਿੱਚ ਇੱਕ ਨਹਿਰ ਜਾਂਦੀ ਹੈ ਜਿਸ ਦਾ ਨਾਮ ਹੈ ਬਿਸ਼ ਦੁਆਬ ਨਹਿਰ, ਤੇ ਉਸ ਨਹਿਰ ਦੇ ਨਾਲ ਜੋ ਸੜਕ ਜਾਂਦੀ ਹੈ ਉਹਦੇ ਵਿੱਚ ਜੋ ਪ੍ਰੋਟੈਕਟਿਵ ਬੈਰੀਅਰ, ਜੋ ਰੇਲਿੰਗ ਹੁੰਦੀ ਹੈ ਸੜਕ ਤੇ ਨਹਿਰ ਦੇ ਵਿੱਚ, ਉਹ ਇਸ ਵੇਲੇ ਮੌਜੂਦ ਨਹੀਂ ਹੈ, ਜਿਹਦੇ ਕਰਕੇ ਬਹੁਤ ਸਾਰੇ ਜੋ ਹੈ ਸੜਕ ਹਾਦਸੇ ਹੋਏ ਹੈ। ਕਈ ਲੋਕ ਉਹਦੇ ਕਰਕੇ ਨਹਿਰ ਦੇ ਵਿੱਚ ਡਿੱਗੇ ਵੀ ਨੇ, ਜਿਨ੍ਹਾਂ ਜਿਨ੍ਹਾਂ ਦੇ ਨਾਲ ਉਹਨਾਂ ਦੇ ਕਈ ਸੱਟਾਂ ਵੀ ਲੱਗੀਆਂ, ਕਈ ਮੌਤਾਂ ਵੀ ਹੋਈਆਂ ਨੇ। ਤੇ ਇਸ ਕਰਕੇ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਉੱਥੇ ਜੋ ਹੈ ਬਹੁਤ ਜਲਦੀ ਜਲਦ ਤੋਂ ਜਲਦ ਜੋ ਹੈ ਬੈਰੀਅਰ ਲਗਾ ਦਿੱਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
Thank you, very good.